ਕਰਨ, ਸ਼ਰਮ ਕਰ।
ਹਾਂਜੀ।
ਤੂੰ ਕੀ ਸ਼ਰਮ ਲਾਈ ਆ? ਖਾਈ ਜਾਨਾ, ਖਾਈ ਜਾਨਾ ਆ।
ਹੁਣ ਇਹ ਥੋੜਾ ਥੋੜਾ ਚਿਰ ਹੀ ਹੋਇਆ ਖਾਦੇ ਨੂੰ, ਪਲੀਜ਼ ਖਾਣ ਦੋ।
ਦਿਮਾਗ ਖਰਾਬ, ਹਾਏ ਰੱਬਾ। ਬੋਤਲਾਂ ਵੀ ਪੀ ਜਾਣ ਡਿਆ, ਲੇਜ਼ ਵੀ ਖਾਈ ਜਾਨਾ, ਚੋਕਲੇਟਾਂ ਵੀ ਖਾਈ ਜਾਨਾ, ਬਿਮਾਰ ਹੋਣਾ ਈ ਆ।
ਭੁੱਖ ਲੱਗੀ ਹੈ, ਥੋੜਾ ਜਿਹਾ ਖਾਧਾ ਸੀ।
ਭੁੱਖ ਲੱਗੀ ਆ?
ਹਾਂਜੀ।
ਚੱਲ ਇੱਧਰ ਫੜਾ ਸਮਾਨ, ਮੈਂ ਰੋਟੀ ਪਕਾ ਕੇ ਦਿੰਨੀ ਆ।
ਮੈਂ ਨਹੀਂ ਮੈਂ ਨਹੀਂ ਮੈਂ ਖਾਣੀ ਆ, ਨਹੀਂ, ਰੋਟੀ ਨਹੀਂ ਖਾਣੀ ਮੈਂ।
ਜਦੋਂ ਮੈਂ ਤੈਨੂੰ ਕਹਿ ਮੈਂ ਕਹਿਣ ਡਈ ਨਾ, ਮੈਂ ਰੋਟੀ ਪਕਾ ਕੇ ਦਿੰਨੀ ਆ।
ਮੈਂ ਰੋਟੀ ਨਹੀਂ ਖਾਣੀ।
ਰੋਟੀ ਨਹੀਂ ਨਾ ਖਾਣੀ, ਬੰਦਿਆਂ ਵਾਂਗੂ ਆਹ ਮੈਨੂੰ ਫੜਾ ਦੇ, ਮੈਂ ਚਪੇੜਾ ਮਾਰ ਦੇਣੀ ਆ।
ਨਹੀਂ, ਮੈਨੂੰ ਭੁੱਖ ਲੱਗੀ ਆ।
ਜਦੋਂ ਮੈਂ ਕਹਿਣ ਡਈ ਤੈਨੂੰ ਮੈਂ ਰੋਟੀ ਪਕਾ ਦਿੰਨੀ ਆ, ਭੁੱਖ ਲੱਗੀ ਆ ਤੇ।
ਨਹੀਂ, ਮੈਂ ਰੋਟੀ ਨਹੀਂ ਖਾਣੀ ਪਰ।
ਮੈਨੂੰ ਗੁੱਸਾ ਨਾ ਫੜਾ।
ਨਹੀਂ ਖਾਣੀ।
ਬਹੁਤਾ ਭਲਵਾਨ ਆ ਮੇਰੇ ਤੋਂ।
ਨਹੀਂ।
ਨਹੀਂ ਆਖੇ ਲੱਗਣਾ।
ਕੀ ਗੱਲ ਆ, ਕਾਹਦਾ ਰੌਲਾ ਪਾਇਆ?
ਆਹ ਵੇਖ ਲਓ, ਇਹਦਾ ਦਿਮਾਗ ਵੇਖ ਲਓ। ਦੋ ਬੋਤਲਾਂ ਕੋਲਡ ਡਰਿੰਕ ਦੀਆਂ ਪੀ ਗਿਆ, ਨਮਕੀਨ ਖਾਈ ਜਾਂਦਾ, ਨਾਲ ਹੀ ਲੇਜ਼ ਖਾਈ ਜਾਣ ਆ, ਕੀ ਖਾਈ ਜਾਣ ਡਿਆ, ਚਾਕਲੇਟ ਖਾਈ ਜਾਣ ਡਿਆ ਜੇ।
ਤੇ
ਥੋੜਾ ਜਿਹਾ ਖਾਣ ਦੋ ਬਸ, ਥੋੜਾ ਜਿਹਾ ਹੀ ਹੋਰ।
ਮੇਰੀ ਗੱਲ ਸੁਣ ਲਾ, ਬੰਦਿਆਂ ਵਾਂਗੂ ਰੱਖ ਦੇ, ਦਿਮਾਗ ਖਰਾਬ ਹੋ ਗਿਆ ਵਾ।
ਬਾਅਦ ਚ ਇਹਨੂੰ ਚੰਗਾ ਭਲਾ ਪਤਾ ਵਾ, ਜਦੋਂ ਮੈਂ ਇਹੋ ਜਿਹੀਆਂ ਚੀਜ਼ਾਂ ਖਾਣਾ ਮੈਂ ਬਿਮਾਰ ਹੋ ਜਾਣਾ, ਬਾਅਦ ਚ ਉਲਟੀਆਂ ਕਰਦਾ ਫਿਰਦਾ ਅੱਧੀ ਅੱਧੀ ਰਾਤ ਤੱਕ।
ਖਾਣ ਲਈ ਤੇ ਲੈਂਦੀ ਆ ਤੇ ਖਾਣੀ ਆ ਤੇ ਨਹੀਂ ਖਾਣੀ ਤੇ ਫਿਰ।
ਖਾਣ ਦਾ ਕੋਈ ਟਾਈਮ ਹੁੰਦਾ ਵਾ? ਰੱਖ ਦੇ। ਨਹੀਂ, ਆਹ ਕੀ ਤਰੀਕਾ ਹੋਇਆ ਤੇਰਾ ਸਮਾਨ ਸੁੱਟਣ ਦਾ?
ਤੈਨੂੰ ਸਮਾਨ ਫੜਾਉਣ ਨੂੰ ਕਿਹਾ ਸੀ, ਨਾ ਕਿ ਸੁੱਟਣ ਨੂੰ।
ਇਹ ਨਾ ਮਾਰ ਮਾਰ ਜੁੱਤੀਆਂ ਮੈਂ ਤਾਂ ਲੱਕ ਪੋਲਾ ਕਰਦਾ।
ਫੜੋ ਹਾਂ, ਫੜੋ।
ਚੱਲ ਇਕੱਠਾ ਕਰ, ਕਰ ਇਹਨੂੰ ਇਕੱਠਾ।
ਠੀਕ ਆ।
ਨਹੀਂ, ਤੈਨੂੰ ਭਲਾ ਪਤਾ ਨਹੀਂ ਜਦੋਂ ਤੂੰ ਬਿਮਾਰ ਹੁੰਨਾ ਵਾ, ਫਿਰ ਅੱਧੀ ਅੱਧੀ ਰਾਤ ਭੱਜੇ ਫਿਰੀਦਾ ਵਾ ਕਿ ਆਏ ਉਹਨੂੰ ਕਹਿੰਦਾ ਛੇਤੀ ਹੁਣ ਮੈਨੂੰ ਦਵਾਈ ਦਵਾ ਦਿਓ, ਛੇਤੀ ਦਵਾਈ ਦਵਾ ਦਿਓ।
ਚੱਲ ਛੱਡ ਦੇ ਇਹਨੂੰ,
ਮੈਨੂੰ ਵੇਖੀ ਤੇ ਗੁੱਸਾ ਹੀ ਬੜਾ ਚੜ੍ਹਨ ਡਿਆ ਆ।
ਚੱਲ ਛੱਡ, ਇਕੱਠਾ ਕਰ ਇਹਨੂੰ। ਜੇ ਹੁਣ ਖਾਦਾ ਨਾ ਸਮਾਨ ਆ, ਫੇਰ ਤੈਨੂੰ ਮੈਂ ਦੱਸੂਗਾ।
ਜਦੋਂ ਤੁਸੀਂ ਦਾਗੇ ਨੇ ਨਾ, ਤਾਂ ਹੀ ਉਹ ਜ਼ਿਆਦਾ ਭੂਏ ਚੜ ਜਾਂਦਾ। ਲਾਈਆਂ ਹੁਣ ਦੋ ਚਾਰ ਤੇ ਇਹਨੂੰ ਲੱਗ ਪਤਾ ਜਾਵੇ।
ਵੇੜਦਾ ਹੀ ਜਾਣ ਡਿਆ। ਉਹ ਚੱਲ ਚੁੱਪ ਕਰ, ਬੱਸ ਕਰ, ਕੋਈ ਗੱਲ ਨਹੀਂ।
ਆਖੇ ਲੱਗਣ ਦਾ ਤੇ ਇਹਨੂੰ ਪਤਾ ਨਹੀਂ ਹੈਗਾ।
ਬੰਦਿਆਂ ਵਾਂਗੂ ਕਰ ਲਾ। ਆਹ ਕਿੱਦਾਂ ਡਿਆ ਵਾ? ਮੈਂ ਸਗੋਂ ਕਹਿ ਨਹੀਂ ਕੋ ਡਿਆ, ਫੇਰ ਤੂੰ ਚੱਲ ਬੰਦਿਆਂ ਵਾਂਗੂ ਕਰ।
ਹੋਵੇ ਸ਼ਦਾਈਆਂ ਵਾਂਗੂ ਗਾੜੀਆਂ ਹੱਸੀ ਜਾਣ ਡਿਆ, ਉਹਨੂੰ ਕੋਈ ਹੈ ਹੀ ਨਹੀਂ ਲੱਥੀ ਜੜੀ।
ਤੈਨੂੰ ਨਹੀਂ ਅਸੀਂ ਸਮਝਾਉਣ ਡੇ, ਤੈਨੂੰ ਲੱਗਦੀ ਨਹੀਂ ਹੈਗੀ ਵੀ ਇਹ ਮੈਨੂੰ ਕੀ ਕਹਿਣ ਡੇ ਆ? ਮਜ਼ਾਕ ਕਰਨ ਡਿਆ ਆਪਾਂ ਤੇਰੇ ਨਾਲ? ਦੱਸ ਮੈਨੂੰ, ਉਹ ਮਜ਼ਾਕ ਕਰਨ ਡਿਆ?
ਨਾ ਮਾਰੋ ਵੀ।
ਨਾ ਮਾਰੋ ਵੀ।
ਨਾ ਮਾਰੋ ਵੀ। ਐਦਾਂ ਦੇ ਕੰਮ ਨਾ ਕਰਿਆ ਕਰ, ਮੈਂ ਤੈਨੂੰ ਕਿੰਨੀ ਵਾਰ ਕਿਹਾ।
ਖਾਣ ਲਈ ਤੇ ਲੈਂਦੇ ਆ।
ਖਾਣ ਲਈ ਲਿਆਂਦੇ ਆ, ਲਿਆਂਦੇ ਭਾਵੇਂ ਖਾਣ ਲਈ ਆ, ਕੋਈ ਲਿਮਟ ਨਾਲ ਚੀਜ਼ ਖਾਈਦੀ ਆ ਕਿ ਅੰਨੇ ਉਹ ਖਾਣ ਡਿਆ?
ਆਖੇ ਲੱਗਣ ਦਾ ਤੇ ਇਹਨੂੰ ਪਤਾ ਹੀ ਨਹੀਂ ਨਾ ਹੈਗਾ, ਜਿੰਨੀ ਵਾਰੀ ਮਰਜ਼ੀ ਕਹਿ ਲਓ ਇਹਨੂੰ। ਜਦੋਂ ਤੈਨੂੰ ਮੈਂ ਪਿਆਰ ਨਾਲ ਸਮਝਾਉਣ ਡਈ ਸੀ ਤੇ ਮੇਰੇ ਕਹਿਣ ਤੇ ਤੂੰ ਆਖੇ ਲੱਗ ਜਾਂਦਾ।
ਕਰ ਇਕੱਠਾ ਹੁਣ। ਮਿੰਟ ਦੇ ਵਿੱਚ ਖਲਾਰਾ ਪਾ ਕੇ ਰੱਖਤਾ ਵਾ।
ਚੱਲ ਖਲਾਰੇ ਦੀ ਵੀ ਕੋਈ ਗੱਲ ਨਹੀਂ।
ਆ ਮੂੰਹ ਸਿੱਧਾ ਕਰ ਲੈ, ਮੈਂ ਤੈਨੂੰ ਦੱਸਣ ਡਿਆ ਵਾ।
ਵੇਖਿਆ,
ਕੀ ਹੋ? ਇੱਧਰ ਨੂੰ ਵੇਖ ਮੇਰੇ ਵੱਲ। ਆ ਤਿਉੜੀ ਜਿਹੀ ਹਟਾ ਲਾ ਮੱਥੇ ਤੋਂ, ਮੈਂ ਤੈਨੂੰ ਦੱਸਤਾ ਹੀ ਨਾ।
ਮੈਂ ਨਹੀਂ ਆ।
ਕੀ ਨਹੀਂ ਮੈਂ ਨਹੀਂ ਆ।
ਮੈਂ ਨਹੀਂ ਕਰਨਾ ਇਕੱਠਾ।
ਕਰਨਾ ਇਕੱਠਾ ਭਲਾ ਤੂੰ ਕਿ ਨਹੀਂ ਕਰਨਾ? ਬੰਦਿਆਂ ਵਾਂਗੂ ਇਕੱਠਾ ਕਰ, ਮੈਂ ਤੈਨੂੰ ਕਹਿਣ ਡਿਆ।
ਨਹੀਂ।
ਕਰਨ ਤੂੰ ਆਖੇ ਲੱਗਣਾ ਕਿ ਨਹੀਂ ਲੱਗਣਾ? ਹਾਂ ਕੀ ਬਦਤਮੀਜੀ ਹੋਈ ਨਹੀਂ ਵਾਲੀ।
ਕਰ ਲੋ ਆਪੇ ਯਾਰ, ਘੱਟ ਹੀ ਆ।
ਮੇਰੀ ਗੱਲ ਸੁਣ ਲਾ, ਇੱਥੇ ਖਲੋ ਜਾ।
ਨਹੀਂ।
ਕੀ ਨਹੀਂ?
ਮੈਂ ਨਹੀਂ ਆ।
ਕੀ ਮੈਂ ਨਹੀਂ ਆ?
ਮੈਂ ਨਹੀਂ ਨਹੀਂ।
ਦਿਮਾਗ ਸਹੀ ਹੈ ਤੇਰਾ ਕਿ ਨਹੀਂ ਸਹੀ?
ਸਹੀ ਹੈ ਮੇਰਾ ਦਿਮਾਗ, ਮੈਂ ਨਹੀਂ।
ਚੱਲ ਇੱਥੇ ਬਹਿ ਜਾ, ਜਦੋਂ ਤੈਨੂੰ ਕਹਿਣ ਡਿਆ ਕਿ ਇੱਥੇ ਬਹਿ ਜਾ ਤੇ ਆਰਾਮ ਨਾਲ ਬਹਿ ਜਾ।
ਨਹੀਂ।
ਕਿਹੜੀ ਗੱਲੋਂ ਨਹੀਂ?
ਮੈਂ ਨਹੀਂ, ਮੈਂ ਚੱਲਾਂ ਆਪਣੇ ਯਾਰ ਦੇ ਘਰ, ਮੈਂ ਨਹੀਂ ਅੱਜ।
ਮੇਰੀ ਸੁਣ ਲੈ ਗੱਲ, ਜੇ ਤੂੰ ਘਰੋਂ ਪੈਰ ਬਾਹਰ ਅੱਜ ਪਾ ਲਿਆ ਤੇ ਮੇਰੇ ਤੋਂ ਬੁਰਾ ਕੋਈ ਨਹੀਂ। ਮੈਂ ਤੈਨੂੰ ਇੰਨੀ ਗੱਲ ਦੱਸ ਦਿੰਨਾ। ਇੱਥੇ ਰੁਕ ਜਾ ਕਰਨ, ਕਰਨ ਇੱਥੇ ਹੀ ਰੁਕ ਜਾ, ਮੈਂ ਤੈਨੂੰ ਕਹਿਣਾ ਇੱਥੇ ਹੀ। ਬਾਹਰ ਨਾ ਚੱਲ ਜੀ ਕਿਤੇ ਭੁੱਲ ਕੇ ਵੀ, ਘੜੀਸ ਕੇ ਲਿਆਉਣਾ, ਮੈਂ ਤੈਨੂੰ ਦੱਸ ਦਿੰਨਾ ਗਲੀ 'ਚ।
ਨਹੀਂ, ਤੁਸੀਂ ਮੈਨੂੰ ਕੁੱਟਣਾ ਫਿਰ।
ਤਾਂ ਹਾਂ ਜਿਹੜੇ ਕੰਮ ਕਰਨ ਡਿਆ ਵਾ, ਏਦਾਂ ਸਗੋਂ ਪੈ ਜਾਣੀਆਂ ਤੈਨੂੰ। ਇੱਧਰ ਆ ਜਾ ਬੰਦੇ ਦਾ ਬਣ ਕੇ, ਚੱਲ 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 ਆ ਜਾ।
ਨਹੀਂ।
ਉਹ ਆ ਜਾ, ਨਹੀਂ ਕੁਛ ਕਹਿੰਦੇ।
ਅਜੇ ਵੀ ਮੈਂ ਤੈਨੂੰ ਕਹਿਣ ਡਿਆ ਆ ਜਾ, ਬਾਜੇਗਾ। ਕੁਛ ਨਹੀਂ ਕਹਿੰਦਾ, ਚੱਲ ਆ। ਨਹੀਂ ਕੁਛ ਕਹਿੰਦਾ, ਪਰ ਹਾਂ ਜਿੱਦਾਂ ਤੂੰ ਕਹਿਣ ਡਿਆ ਏਦਾਂ ਵੱਜ ਜਾਣੀਆਂ, ਮੈਂ ਤੈਨੂੰ ਦੱਸ ਦਿੰਨਾ।
ਚੱਲ ਆ ਜਾ ਮੇਰਾ ਪੁੱਤ, ਆ ਜਾ।
ਚੱਲ ਆ।
ਹਮ,
ਮੈਂ ਜਦੋਂ ਕਹਿਣ ਡਿਆ ਤੈਨੂੰ ਮੈਂ ਨਹੀਂ ਕੁਛ ਕਹਿੰਦਾ,
ਮੈਂ ਨਹੀਂ ਐਵੇਂ ਤੁਸੀਂ ਕੁੱਟਣਾ, ਮੈਨੂੰ ਪਤਾ ਵਾ।
ਏਦਾਂ ਬਾਜੇਗਾ, ਭੱਜ ਲੇਗਾ ਮੇਰੇ ਗਾੜੀ? ਚੱਲ ਭੱਜ ਫਿਰ, ਭੱਜ ਭੱਜ ਫਿਰ।
ਨਹੀਂ।
ਮੈਂ ਹਾਂ ਹੁਣ ਦੱਸ ਮੈਨੂੰ ਹੈ ਨਹੀਂ ਤੂੰ ਤੇਰਾ ਕੀ ਇਰਾਦਾ, ਤੈਨੂੰ ਮੈਂ ਫੜਿਆ ਨੀ? ਮੈਂ ਉਦੋਂ ਦਾ ਤੈਨੂੰ ਕਹਿਣ ਕੀ ਡਿਆ,
ਜਦੋਂ ਤੈਨੂੰ ਉਦੋਂ ਕਹਿਣ ਡੇ ਸੀ ਤੂੰ ਫਿਰ ਆਖੇ ਕਿਉਂ ਨਹੀਂ ਸੀ ਲੱਗਣ ਡਿਆ?
ਹੁਣ ਵੀ ਤਾਂ ਆਇਆ ਹੀ। ਚੱਲ ਛਿੱਤਰ ਖਾ ਖਾ ਕੇ ਖਾ ਖਾ ਕੇ ਪੱਕਾ ਹੋ ਚੱਲਿਆ ਵਾ।
ਹੁਣ ਰੋਈ ਜਾਂਦਾ ਵਾ, ਜੇ ਪਹਿਲਾਂ ਤੂੰ ਆਖੇ ਲੱਗ ਜਾਂਦਾ ਤੇ ਆਪੇ ਕੋਈ ਕੰਮ ਨਹੀਂ ਸੀ ਨਾ ਵਿਗੜਨਾ।
ਬੰਦਿਆਂ ਵਾਂਗੂ ਤਾਂ ਆਖੇ ਲੱਗਣਾ ਹੁੰਦਾ ਹੀ ਨਹੀਂਗਾ ਇੱਕ ਵਾਰ ਤੇ।
ਮੈਨੂੰ ਤੇ ਇਹ ਕੱਖ ਸਮਝਦਾ ਹੀ ਨਹੀਂ ਹੈਗਾ ਕਿ ਇਹ ਕੁਝ ਬੋਲਦੀ ਹੈ ਜਾਂ ਮੈਂ ਇਹਦੇ ਆਖੇ ਲੱਗਣਾ। ਕਰਨੀਆਂ ਤੇ ਇਹ ਮੁੰਡੇ ਨੇ ਆਪਣੀਆਂ ਹੀ ਮਰਜ਼ੀਆਂ ਹੁੰਦੀਆਂ ਵਾ।
ਕਰਨ ਮੇਰੀ ਸੁਣ ਲੈ ਗੱਲ, ਆਹ ਵਾਲੀਆਂ ਆਦਤਾਂ ਛੱਡ ਦੇ ਆਪਣੀਆਂ, ਹੁਣ ਤੂੰ ਨਿਆਣਾ ਨਹੀਂ ਹੈਗਾ। ਇਹ ਨਾ ਹੋਵੇ
ਯਾਰ ਬਿਲਕੁਲ ਕਹਿ ਦੇ ਕਿ ਆਪਾਂ ਤੈਨੂੰ ਕੁਝ ਕਹੀਏ ਨਾ।
ਨਹੀਂ ਹਾਂ ਗੱਲ ਨਹੀਂ ਹੈਗੀ, ਕਹੀਏ ਨਾ, ਕਹਿਣਾ ਤਾਂ ਹੈਗਾ ਹੀ ਆ ਹੁਣ ਗਲਤੀ ਕਰਦਾ ਆ ਤੇ। ਪਰ ਬਾਕੀ ਮੇਰੀ ਇੱਕ ਗੱਲ ਸੁਣ ਲਾ, ਮੈਂ ਗਾਂਹ ਤੋਂ ਤੈਨੂੰ ਹੱਥ ਨਾਲ ਨਹੀਂ ਡੰਡੇ ਨਾਲ ਕੁੱਟਣਾ ਹੀ, ਮੈਂ ਤੈਨੂੰ ਪਹਿਲਾਂ ਵਾਰਨਿੰਗ ਦੇ ਦਿੰਨਾ। ਲੱਗੀ ਸਮਝ?
ਹੁਣ ਬੋਲਣਾ ਥੋੜਾ ਵਾ।
ਹਾਂ ਨਾ ਦਾ ਜਵਾਬ ਦੇ।
ਇਹਨਾਂ ਗੱਲਾਂ ਤੋਂ ਗੁੱਸਾ ਆਉਂਦਾ ਵਾ, ਹੁਣ ਗੂੰਗਾ ਹੀ ਬਣ ਜਾਣਾ ਇਹਨੇ।
ਚੱਲ ਠੀਕ ਆ, ਜਾ ਤੂੰ, ਕੋਈ ਗੱਲ ਨਹੀਂ, ਮੈਂ ਸਮਝਾਉਣਾ। ਮੇਰੀ ਗੱਲ ਸੁਣ, ਹੁਣ ਵੀ ਤਾਂ ਇਕੱਠਾ ਕਰਨ ਹੀ ਡਿਆ ਨਾ, ਤੇ ਜੇ ਪਹਿਲਾਂ ਹੀ ਆਖੇ ਲੱਗ ਜਾਂਦਾ ਤਾਂ ਕੁੱਟ ਨਾ ਪੈਂਦੀ। ਕਿਹੜੀ ਗੱਲੋਂ ਇੰਨਾ ਵੇਰਦਾ ਹੁੰਦਾ ਆ? ਜਿਹੜੇ ਹਿਸਾਬ ਨਾਲ ਤੂੰ ਹੁਣ ਵੇਰਨ ਡਿਆ, ਇਹ ਹਿਸਾਬ ਨਾਲ ਵੱਡਾ ਹੋ ਕੇ ਤੂੰ ਕਹੇਗਾ ਕਿ ਮੇਰੇ ਗਾੜੀ ਹੱਥ ਜੋੜੋ, ਇਹ ਗੱਲ ਨਹੀਂ ਮੈਂ ਮੰਨ ਦੇਣੀ। ਤਾਂ ਨੂੰ ਮੂੰਹ ਕਰ, ਇਹ ਗੱਲ ਨਹੀਂ ਬਣਨੀ, ਮੈਂ ਤੈਨੂੰ ਦੱਸ ਦਿੰਨਾ।
ਤੁਸੀਂ ਵੀ ਤਾਂ ਵਾਅਦਾ ਕੀਤਾ ਸੀ ਕਿ ਮੈਨੂੰ ਕੁੱਟੋਗੇ ਨਹੀਂ।
ਵਾਅਦਾ ਮੈਂ ਤੇਰੇ ਨਾਲ ਕੀਤਾ ਸੀ ਗੇਟ ਤੋਂ ਅੰਦਰ ਅੰਦਰ, ਪਰ ਤੂੰ ਗੇਟੋਂ ਬਾਹਰ ਗਿਆ ਕਿ ਨਹੀਂ ਗਿਆ? ਤੂੰ ਵਾਅਦਾ ਆਪਣਾ ਤੋੜਿਆ ਕਿ ਨਹੀਂ ਤੋੜਿਆ? ਫਿਰ ਮੈਂ ਵੀ ਤਾਂ ਤੋੜਨਾ ਸੀ ਆਪਣਾ ਵਾਅਦਾ। ਨਾਲੇ ਜੇ ਤੇਰੇ ਵੱਜਦੀਆਂ ਨਾ ਤੇ ਤੈਨੂੰ ਕਿੱਦਾਂ ਪਤਾ ਲੱਗਣਾ ਸੀ ਕਿ ਮੈਂ ਗਲਤੀ ਕੀਤੀ ਆ? ਐਦਾਂ ਤਾਂ ਤੂੰ ਗਿੱਜੇ ਗਿੱਜੇ ਨੇ ਗਾਂਹ ਤੋਂ ਫਿਰ ਗਲਤੀ ਕਰਨੀ ਸੀ। ਹੁਣ ਪਤਾ ਤਾਂ ਲੱਗ ਗਿਆ ਨਾ ਤੈਨੂੰ, ਅਹਿਸਾਸ ਤਾਂ ਹੋਊਗਾ ਕਿ ਮੈਂ ਕਿਹੜੀ ਗੱਲੋਂ ਖਾਧੀਆਂ ਵਾ। ਨਾਲੇ ਸ਼ੁਕਰ ਕਰ ਕਿ ਮੈਂ ਇਕੱਲਾ ਵਾਂ ਘਰ, ਤੇਰਾ ਪਿਓ ਨਹੀਂ ਹੈਗਾ, ਉਹਨੇ ਤੈਨੂੰ ਵੱਧ ਥਾਪੜਨਾ ਸੀ ਮੇਰੇ ਨਾਲੋਂ।
ਉੱਦਾਂ ਤਾਂ ਤੁਸੀਂ ਕਹਿੰਦੇ ਆ ਕਿ ਤੁਹਾਡੇ ਸਾਰਿਆਂ 'ਚ ਮੇਰੀ ਜਾਨ ਵਸਦੀ ਆ ਤੇ ਦੂਜੇ ਪਾਸੇ ਤੁਸੀਂ ਸਾਨੂੰ ਕੁੱਟਦੇ ਰਹਿੰਦੇ ਆ।
ਪੁੱਤ ਜੇ ਪਿਆਰ ਕਰਦੇ ਆ, ਇਹਦਾ ਮਤਲਬ ਅਸੀਂ ਤੁਹਾਨੂੰ ਕੁਛ ਕਹਿਣਾ ਨਹੀਂ। ਪਿਆਰ ਦੇ ਨਾਲ ਨਾਲ ਨਾ ਆਹ ਡੰਡੇ ਦੀ ਡੋਜ਼ ਵੀ ਜ਼ਰੂਰੀ ਆ। ਜੇ ਤੁਹਾਨੂੰ ਆਹ ਡੋਜ਼ ਨਾ ਨਾ ਮਿਲੇ, ਤੁਸੀਂ ਤੇ ਵੇਚ ਕੇ ਖਾ ਜਾਓ ਸਾਨੂੰ ਦਿਨੇ ਦਿਹਾੜੀ।
ਮੇਰੀ ਵੀ ਕੋਈ ਜ਼ਿੰਦਗੀ ਆ। ਮੈਨੂੰ ਕੁੱਟਦੇ ਰਹਿੰਦੇ ਆ, ਜੇ ਫੋਨ ਵੇਖਾਂ ਫੇਰ ਕੁੱਟ ਦਿੰਦੇ, ਜੇ ਖਾਵਾਂ ਫੇਰ ਕੁੱਟ ਦਿੰਦੇ ਆ, ਮੈਂ ਕੀ ਕਰਾਂ?
ਅੱਛਾ, ਬੜਾ ਤੰਗ ਆ ਆਪਣੀ ਜ਼ਿੰਦਗੀ ਤੋਂ। ਉਹ ਸ਼ੁਕਰ ਕਰ, ਸ਼ੁਕਰ ਕਰ ਕਿ ਹੁਣ ਦੇ ਟਾਈਮ ਵਿੱਚ ਪੈਦਾ ਹੋਇਆ ਵਾਂ। ਜੇ ਕਿਤੇ ਸਾਡੇ ਟਾਈਮ ਤੇ ਪੈਦਾ ਹੋਇਆ ਹੁੰਦਾ ਨਾ, ਤੇ ਫਿਰ ਤੈਨੂੰ ਪਤਾ ਲੱਗਣਾ ਸੀ ਕਿ ਜ਼ਿੰਦਗੀ ਹੁੰਦੀ ਕੀ ਆ। ਉਹ ਤੈਨੂੰ ਤੇ ਇੱਥੇ ਕਹੀਦਾ ਕੱਖ ਨਹੀਂ ਆ। ਸਾਡੇ ਟਾਈਮ ਦੇ ਉੱਤੇ ਮੰਮੀ ਨੇ ਵੱਖਰਾ ਕੁੱਟਣਾ, ਡੈਡੀ ਨੇ ਵੱਖਰਾ ਕੁੱਟਣਾ, ਆ ਤੇਰਾ ਪਿਓ ਵੱਖਰੀ ਝਾਂਬੀ ਲਾ ਦਿੰਦਾ ਹੁੰਦਾ ਸੀ, ਤੇ ਪਿੰਡ ਵਿੱਚ ਵੀ ਜਿੰਨੇ ਮਰਜ਼ੀ ਫੜ ਕੇ ਛਿੱਤਰ ਫੇਰ ਦੇਣਾ ਜਦੋਂ ਮਾੜੀ ਮੋਟੀ ਗਲਤੀ ਕੀਤੀ ਹੁੰਦੀ ਸੀ।
ਇਹਨੂੰ ਤੇ ਸੁੱਖ ਸਹੂਲਤਾਂ ਸਾਰੀਆਂ ਮਿਲਦੀਆਂ, ਤਾਂ ਵੀ ਇਹ ਬੜਾ ਤੰਗ ਵਾ।
ਹੁਣ ਤੁਹਾਨੂੰ ਫੋਨ ਮਿਲ ਗਿਆ ਚਲਾਉਣ ਨੂੰ। ਅਸੀਂ ਤਾਂ ਕਿਤੇ ਰਾਤ ਨੂੰ ਉਹ ਸ਼ਨੀ ਐਤਵਾਰ ਰਾਤ ਨੂੰ ਫਿਲਮ ਆਉਂਦੀ ਹੁੰਦੀ ਸੀਗੀ ਤੇ ਉਹ ਵੇਖੀ ਦੀ ਸੀ, ਤੇ ਤਾਂ ਵੀ ਆਪਣਾ ਮੰਮੀ ਹੁਣ ਟੀਵੀ ਬੰਦ ਕਰ ਦਿੰਦੇ ਸੀ ਕਿ ਤੁਸੀਂ ਸੌਂ ਜਾਣਾ ਵਾ ਤੇ ਸਵੇਰ ਨੂੰ ਟੀਵੀ ਦਾ ਪਟਾਕਾ ਪੈ ਜਾਣਾ ਵਾ। ਤੁਹਾਡੇ ਤੇ ਫੋਨ ਹੱਥਾਂ ਦੇ ਵਿੱਚ ਆ, ਅਜੇ ਵੀ ਤੁਸੀਂ ਕਹਿੰਦੇ ਜੇ ਸਾਡੀ ਕੀ ਜ਼ਿੰਦਗੀ ਆ।
ਜੇ
ਆ ਕੋਲਡ ਡਰਿੰਕ ਵੇਖ ਘਰ ਪੀਣ ਡਿਆ ਤੂੰ, ਪੀਣ ਡਿਆ ਨਾ, ਤਾਂ ਸਾਨੂੰ ਕੋਲਡ ਡਰਿੰਕ ਪਤਾ ਕਦੋਂ ਮਿਲਦੀ ਹੁੰਦੀ ਸੀ? ਜਦੋਂ ਸਾਲ ਬਾਅਦ ਤੂੜੀ ਅੰਦਰ ਬਰਾ- ਬਰਾਂਡੇ 'ਚ ਵਾੜੀ ਦੀ ਸੀ ਨਾ, ਉਦੋਂ ਕੋਲਡ ਡਰਿੰਕ ਦੀ ਬੋਤਲ ਮਿਲਦੀ ਹੁੰਦੀ ਸੀ ਕਿ ਘੱਟਾ ਘੁੱਟਾ ਸਾਫ਼ ਹੋ ਜਾਊਗਾ, ਗਲੇ 'ਚ ਠਾਂ ਹੋ ਜਾਊਗਾ।
ਗਲਤੀ ਤੇ ਉਂਝ ਨਾ ਤੁਹਾਡੀ ਦੋਵਾਂ ਜਾਣਿਆਂ ਦੀ ਆ, ਜਿਹੜਾ ਤੁਸੀਂ ਇਹਨੂੰ ਕੰਮ ਨਹੀਂ ਡੰਦੇ।
ਕੰਮ ਤੈਨੂੰ ਤਾਂ ਨਹੀਂ ਡਾਈਦਾ ਕਿ ਚੱਲ ਕਿੱਥੇ ਨਿਆਣਾ ਵਿਚਾਰਾ ਖਪੂਗਾ, ਆਪ ਹੀ ਕਰ ਲੈਨੇ ਆ। ਪਰ ਇਹਨੂੰ ਅਹਿਸਾਸ ਹੈ ਨਹੀਂ ਇਹਨਾਂ ਗੱਲਾਂ ਦਾ। ਜਦੋਂ ਅਸੀਂ ਤੇਰੇ ਜਿੱਡੇ ਸੀ ਨਾ, ਸਕੂਲੋਂ ਆਉਂਦਿਆਂ ਹੀ ਮੱਝਾਂ ਚਾਰਨ ਚੱਲ ਜਾਈਦਾ ਸੀ ਤੇ ਛੇ ਵਜੇ ਆਈਦਾ ਸੀ ਸ਼ਾਮਾਂ ਨੂੰ। ਤੁਹਾਡੇ ਵਰਗਿਆਂ ਨੂੰ ਦੁੱਧ ਦਾ ਗਲਾਸ ਚਾਹੀਦਾ ਵਾ ਸ਼ਾਮਾਂ ਨੂੰ, ਤੇ ਗੋਹੇ ਵਿੱਚ ਉਦਾਂ ਬੋ ਆਉਂਦੀ ਆ। ਪੁੱਤ ਮੇਰੀ ਇੱਕ ਗੱਲ ਹੁਣ ਧਿਆਨ ਨਾਲ ਸੁਣ ਲਾ, ਜੇ ਅਸੀਂ ਤੁਹਾਨੂੰ ਕੰਮਾਂ ਧੰਦਿਆਂ ਤੋਂ ਸੁਰਖਰੂ ਕੀਤਾ ਆ ਨਾ ਕਿ ਤੁਹਾਡੇ ਤੇ ਪੜ੍ਹਾਈਆਂ ਦਾ ਜ਼ਿਆਦਾ ਬੋਝ ਆ, ਤੁਸੀਂ ਸਿਰਫ ਆਪਣੀ ਪੜ੍ਹਾਈ ਵੱਲ ਧਿਆਨ ਦਿਓ ਤੇ ਇਸ ਚੀਜ਼ ਦਾ ਨਜਾਇਜ਼ ਫਾਇਦਾ ਨਾ ਚੁੱਕ, ਠੀਕ ਆ? ਤੇ ਜੇ ਨਜਾਇਜ਼ ਫਾਇਦਾ ਤੂੰ ਇਸ ਚੀਜ਼ ਦਾ ਚੁੱਕਣਾ ਆ, ਤਾਂ ਸਾਨੂੰ ਫਿਰ ਉੱਨੀ ਸੌ ਨੱਬੇ ਵਾਲੇ ਭਾਪੇ ਬੰਨ ਵਿੱਚ ਕੋਈ ਬਹੁਤਾ ਟਾਈਮ ਨਹੀਂ ਲੱਗਣਾ।
ਆਪਾਂ ਹੋਰ ਕੁਛ ਨਹੀਂ ਚਾਹੁੰਦੇ, ਆਪਾਂ ਸਿਰਫ ਇਹੀਓ ਚਾਹੁੰਦੇ ਆ ਕਿ ਤੂੰ ਆਖੇ ਲੱਗਿਆ ਕਰ, ਠੀਕ ਹੈ ਨਾ? ਕੰਮ ਭਾਵੇਂ ਕੋਈ ਨਾ ਹੀ ਕਰ।
ਠੀਕ ਹੈ, ਠੀਕ ਹੈ ਚਾਚੂ ਜੀ, ਸੌਰੀ, ਅੱਗੇ ਤੋਂ ਨਹੀਂ ਕਰਦਾ।
ਹਾਂ ਚੱਲ ਠੀਕ ਆ ਪੁੱਤ, ਜੇ ਤੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਵਾ ਤੇ ਮੇਰੀ ਸੁਣ ਗੱਲ, ਤੇਰੇ ਵੱਲ ਵੇਖ ਕੇ ਤੇਰੇ ਨਿੱਕੇ ਭੈਣ ਭਰਾ ਨੇ ਸਿੱਖਣਾ ਆ। ਜੋ ਕੁਛ ਤੂੰ ਕਰਦਾ ਨਾ, ਉਹ ਕੁਛ ਹੀ ਉਹਨਾਂ ਨੇ ਕਰਨਾ ਵਾ। ਸਿਆਣਾ ਬਣ ਮੇਰਾ ਪੁੱਤ, ਠੀਕ ਆ? ਖਾ ਪੀ ਜਿੰਨਾ ਮਰਜੀ, ਅਸੀਂ ਡੱਕਦੇ ਆ ਤੈਨੂੰ ਖਾਣ ਤੋਂ। ਖੇਡ ਮੱਲ, ਪੜ੍ਹਿਆ ਵੀ ਕਰ, ਆਖੇ ਵੀ ਲੱਗਿਆ ਕਰ।
ਚਾਚਾ ਜੀ, ਜੇ ਖਾਣ ਪੀਣ ਤੇ ਹੀ ਗੱਲ ਮੁੱਕਣੀ ਸੀ ਫਿਰ ਮੈਨੂੰ ਕੁੱਟਿਆ ਕਿਉਂ? ਖਾਣ ਹੀ ਤੇ ਦਿਆ ਸੀ ਮੈਂ ਵੀ।
ਉਹ ਪੁੱਤ, ਚੱਜ ਦੀਆਂ ਚੀਜ਼ਾਂ ਖਾਇਆ ਕਰ। ਉਹ ਜਿਹੜੀਆਂ ਚੀਜ਼ਾਂ ਤੂੰ ਖਾਣ ਡਿਆ ਸੀ, ਉਹ ਚੰਗੀਆਂ ਨਹੀਂ ਹੈਗੀਆਂ, ਇਸ ਕਰਕੇ ਕੁੱਟ ਪਈ ਆ। ਠੀਕ ਆ? ਦੁੱਧ ਪੀ, ਘਿਓ ਖਾ, ਰੋਟੀ ਟਾਈਮ ਸਿਰ ਖਾਇਆ ਕਰ।
ਠੀਕ ਆ।
ਫਰਿੱਜ ਦੇ ਵਿੱਚ ਵੇਖ ਕਿੰਨਾ ਫਰੂਟ ਪਿਆ ਵਾ, ਉਹ ਖਾ ਪੀ। ਜਿਹੜੀਆਂ ਚੀਜ਼ਾਂ ਖਾਣ ਵਾਲੀਆਂ ਉਹ ਖਾਣੀਆਂ ਨਹੀਂ, ਤੇ ਜਿਹੜੀਆਂ ਨਹੀਂ ਖਾਣ ਵਾਲੀਆਂ ਉਹ ਖਾਣੀਆਂ।
ਅਮਰੂਦ ਹੈਗਾ?
ਹੈਗਾ ਅਮਰੂਦ, ਚੱਲਾ ਕੱਟ ਨਾਲੇ ਆਪਣੇ ਵਾਸਤੇ ਨਾਲੇ ਮੇਰੇ ਵਾਸਤੇ। ਲੂਣ ਲਾ ਕੇ ਖਾਂਦੇ ਆ ਦੋਵੇਂ ਚਾਚਾ ਭਤੀਜਾ।
ਚਲੋ। ਮੰਮਾ ਜੀ, ਅੱਜ ਸੋਈਏ।
ਤੇ ਬੇਟਾ ਜਾ ਕੇ ਸੋਵੋ ਤੁਸੀਂ।
ਨਹੀਂ, ਮੈਨੂੰ ਨਹੀਂ ਨੀਂਦ ਆਉਂਦੀ ਤੁਹਾਡੇ ਤੋਂ ਬਿਨਾਂ, ਅੱਜ ਸੋਈਏ ਅਸੀਂ।
ਨਹੀਂ ਨੀਂਦ ਆਉਂਦੀ ਤੇ ਮੈਂ ਕਿਹੜੀ ਕਿਤੇ ਕਲਕੱਤੇ ਚੱਲ ਚੱਲੀ ਆ, ਤੇਰੀ ਮਾਸੀ ਕੋਲ ਹੀ ਗਈ ਸੀ ਤੇ ਆਪਾਂ ਲਾਗੇ ਹੀ ਸੌਂਦੇ ਆ। ਤੇਰੀ ਮੰਜੀ ਮੇਰੇ ਨਾਲ ਹੀ ਹੁੰਦੀ ਆ, ਜਾ ਸੌਂ ਜਾ ਕੇ।
ਨਹੀਂ, ਪਰ ਅੱਜ ਮੈਂ ਤੁਹਾਡੇ ਨਾਲ ਸੋਣਾ ਵਾ।
ਮੇਰੇ ਨਾਲ ਕਾਹਤੋਂ ਸੌਣਾ? ਤੂੰ ਕਾਕਾ ਆ, ਹੈਂ? ਛੋਟੇ ਬੱਚੇ ਦੂਜੇ ਹੈਗੇ ਆ ਜਿਹੜੇ ਮੇਰੇ ਨਾਲ ਸੌਂਦੇ ਆ, ਤੂੰ ਤੇ ਹੁਣ ਵੱਡਾ ਹੋ ਗਿਆ ਵਾ।
ਨਹੀਂ, ਮੈਂ ਨਹੀਂ ਵੱਡਾ ਹੋਇਆ, ਮੈਂ ਸੋਣਾ ਵਾ ਤੁਹਾਡੇ ਨਾਲ।
ਹੱਦ ਹੋ ਗਈ ਆ ਤੇਰੇ ਵਾਲੀ, ਐਵੇਂ ਜਿੱਦ ਕਰੀ ਜਾਂਦਾ। ਜਾ ਜਾ ਕੇ ਸੌਂ, ਮੇਰੇ ਗੈਸ ਜੀ ਹੋਈ ਆ ਤੇ ਮੈਂ ਦੋ ਮਿੰਟ ਤੁਰਨਾ ਫਿਰਨਾ ਆ।
ਆ ਜਾਓ, ਆ ਜਾਓ,
ਮੈਂ ਤੈਨੂੰ ਦੱਸਣ ਡਈ, ਅੱਜ ਤੇਰੀ ਮਾਸੀ ਕੋਲ ਗਏ ਸੀ, ਉਹਨੇ ਬੜਾ ਵੰਨ ਸਵੰਨਾ ਖਵਾ ਲਿਆ ਈ ਸਾਨੂੰ, ਤੇ ਮੈਨੂੰ ਤੰਗ ਨਾ ਕਰ, ਮੈਂ ਅੱਗੇ ਬੜੀ ਪਰੇਸ਼ਾਨ ਈ।
ਆ ਜਾਓ ਵੀ ਮੰਮਾ,
ਮੈਂ ਚਪੇੜ ਮਾਰਨੀ ਆ ਤੇਰੇ ਮੂੰਹ ਦੇ ਉੱਤੇ, ਚੱਲ ਜਾ ਇੱਥੋਂ।
ਆ ਜਾਓ।
ਬਸ।
ਕੋਈ ਵੀ ਮੈਨੂੰ ਪਿਆਰ ਨਹੀਂ ਕਰਦਾ,
ਮੰਮਾ ਮੈਨੂੰ ਪਿਆਰ ਕਰਦਾ ਵਾ।
ਸਾਰੇ ਕੁੱਟਦੇ ਰਹਿੰਦੇ ਆ।
ਕੀ ਮਤਲਬ ਸਾਰੇ ਕੁੱਟਦੇ ਰਹਿੰਦੇ ਆ?
ਅੱਜ ਸਵੇਰੇ ਮੈਂ ਚੀਜ਼ੀ ਖਾਣ ਡਿਆ ਸੀ ਤੇ ਚਾਚਾ ਜੀ ਨੇ ਤੇ ਚਾਚੀ ਜੀ ਨੇ ਆ ਕੇ ਮੈਨੂੰ ਕੁੱਟਿਆ।
ਗਲਤੀ ਕੀਤੀ ਹੋਊਗੀ ਕੋਈ ਜਿਹੜੀ ਗੱਲੋਂ ਕੁੱਟਿਆ?
ਖਾਣ ਲਈ ਚੀਜ਼ ਲਿਆਂਦੀ ਸੀ, ਮੈਂ ਖਾਣ ਡਿਆ, ਮੈਨੂੰ ਉਹਨਾਂ ਨੇ ਕੁੱਟਿਆ ਵਾ।
ਕੀ ਗੱਲ ਹੋਈ ਸੀ? ਸਾਰੀ ਗੱਲ ਦੱਸ ਮੈਨੂੰ, ਚੱਲ ਇੱਧਰ ਆ।
ਮੈਂ ਨਾ ਮੈਂ ਚੀਜ਼ੀ ਖਾਣ ਡਿਆ ਸੀ ਇੱਕ ਉਹ ਕੁਰਕੁਰੇ ਜਿਹੇ, ਤੇ ਨਾ ਜਦੋਂ ਮੈਂ ਖਾਣ ਡਿਆ ਥੋੜ੍ਹਾ ਜਿਹਾ ਪੈਕਟ ਬਚ ਗਿਆ ਸੀ ਤੇ ਮੈਂ ਕੋਕ ਪੀਤੀ ਸੀ ਥੋੜ੍ਹੀ ਜਿਹੀ। ਉੱਧਰੋਂ ਨਾ ਚਾਚੀ ਆਏ ਤੇ ਕਹਿੰਦੇ ਆ ਬੰਦ ਕਰ, ਨਹੀਂ ਖਾਣਾ ਹੋਰ। ਮੈਂ ਨਹੀਂ ਦਿੱਤਾ ਉਹਨਾਂ ਨੂੰ ਕਿ ਮੈਨੂੰ ਉਦੋਂ ਭੁੱਖ ਲੱਗੀ ਸੀ ਤਾਂ ਕਰਕੇ, ਤੇ ਉਹਨਾਂ ਨੇ ਮੈਨੂੰ ਕੁੱਟਿਆ। ਫਿਰ ਉਦੋਂ ਚਾਚੂ ਵੀ ਆ ਗਏ।
ਚੱਲ ਕੋਈ ਗੱਲ ਨਹੀਂ, ਇਹਦੇ ਵਿੱਚ ਗਲਤੀ ਤੇ ਤੇਰੀ ਹੀ ਨਾ, ਤੇਰੀ ਗਲਤੀ ਤੋਂ ਤੈਨੂੰ ਉਹਨਾਂ ਨੇ ਕੁੱਟਿਆ ਨਾ, ਤੈਨੂੰ ਸਮਝਾਇਆ ਤੇ ਤੂੰ ਸਮਝਿਆ ਨਹੀਂ। ਹੂੰ ਆਖੇ ਲੱਗੀਦਾ ਹੋਈਦਾ, ਜਦੋਂ ਕੋਈ ਵੱਡਾ ਡੱਕਦਾ ਆ ਨਾ ਤੇ ਉਹ ਭਲਾਈ ਵਾਸਤੇ ਹੀ ਡੱਕਦਾ ਹੁੰਦਾ ਵਾ ਕਿ ਇਹ ਕਿਉਂ ਮੈਨੂੰ ਕੁਛ ਕਹਿਣ ਡਿਆ ਵਾ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿ ਇਹਨਾਂ ਚੀਜ਼ਾਂ ਦਾ ਨਤੀਜਾ ਕੀ ਨਿਕਲਣਾ ਆ। ਠੀਕ ਆ? ਐਵੇਂ ਨਹੀਂ ਕੋਈ ਕਿਸੇ ਨੂੰ ਮਨਾ ਕਰਦਾ ਕਿਸੇ ਚੀਜ਼ ਤੋਂ। ਹੁਣ ਖਾਣ ਪੀਣ ਨੂੰ ਤੂੰ ਜਿੰਨਾ ਮਰਜ਼ੀ ਖਾਈ ਪੀ ਜਾਇਆ ਕਰ, ਪਰ ਜਦੋਂ ਉਹਨਾਂ ਨੂੰ ਪਤਾ ਕਿ ਤੂੰ ਬਿਮਾਰ ਹੋ ਜਾਣਾ, ਤੈਨੂੰ ਉਹਨਾਂ ਨੇ ਡੱਕਿਆ, ਤੂੰ ਮਨਾ ਕਰਦਾ ਉਹਨਾਂ ਨੂੰ, ਹਨਾ?
ਇਹੋ ਗੱਲ ਹੋਈ, ਸੱਚੀ ਗੱਲ ਦੱਸੀ, ਝੂਠ ਨਾ ਬੋਲੀ।
ਹਾਂਜੀ।
ਹਾਂ ਤੇ ਫਿਰ ਵੱਜਣੀਆਂ ਸੀ ਨਾ।
ਮੈਨੂੰ ਭੁੱਖ ਲੱਗੀ ਸੀ।
ਭੁੱਖ ਲੱਗੀ ਸੀ ਤੇ ਰੋਟੀ ਮ- ਪਕਵਾ ਕੇ ਖਾ ਲੈਂਦਾ।
ਪਰ ਮੈਂ ਨਹੀਂ, ਹੁਣ ਮੈਂ ਚੀਜ਼ੀ ਖਾਣ ਡਿਆ ਸੀ, ਮੈਂ ਉਹੀ ਖਾਣੀ
ਫਿਰ ਗੱਲ ਤੇ ਹੈ ਹੀ ਆ, ਜਦੋਂ ਤੁਸੀਂ ਜਿੱਦ ਕਰਨੀ ਆ ਤੇ ਫਿਰ ਜਿੱਦ ਥੋੜੀ ਇੰਨੀ ਪੁਗਾਈ ਜਾਂਦੀ ਆ ਬੱਚੇ ਦੀ। ਇਸ ਕਰਕੇ ਕੋਈ ਨਹੀਂ ਆ, ਏਦਾਂ ਦੇ ਵਾਧੇ ਘਾਟੇ ਹੁੰਦੇ ਰਹਿੰਦੇ ਆ। ਤੇ ਇਹ ਕੋਈ ਨਾ ਸ਼ਿਕਾਇਤ ਲਾਉਣ ਵਾਲੀ ਗੱਲ ਨਹੀਂ ਹੈਗੀ ਕਿ
ਸੀ। ਜਾ ਕੇ ਉਹਨਾਂ ਨੂੰ ਕਹਿ ਦਿਓ ਫਿਰ ਮੈਨੂੰ ਨਾ ਹੀ ਕੁੱਟਣਾ ਅੱਜ ਤੋਂ ਬਾਅਦ।
ਇਹ ਤੇ ਮੈਂ ਕਦੀ ਨਹੀਂ ਕਹਿਣਾ ਕਿ ਕੁੱਟਣਾ ਨਹੀਂ ਆ ਅੱਜ ਤੋਂ ਬਾਅਦ, ਕੁੱਟ ਤਾਂ ਤੈਨੂੰ ਪੈਣੀ ਪੈਣੀ ਆ।
ਉਹਨਾਂ ਨੇ ਬੜਾ ਕੁੱਟਿਆ ਸੀ ਮੈਨੂੰ।
ਚੱਲ ਕੋਈ ਗੱਲ ਨਹੀਂ, ਕੁੱਟਿਆ ਤੇ ਏਦਾਂ ਹੀ ਕੁੱਟ ਪੈਂਦੀ ਹੁੰਦੀ ਆ। ਚੱਲ ਜਾ ਜਾ ਕੇ ਲੰਮੇ ਪੈ, ਮੈਂ ਆਉਣੀ ਆ।
ਆ ਜਾਓ ਵੇ,
ਚੱਲ ਜਾ ਜਾ ਕੇ ਲੰਮੇ ਪੈ, ਮੈਂ ਆਉਣੀ ਆ, ਜਾ।
ਛੇਤੀ ਆ ਜਿਓ।
ਚੰਗਾ।
ਆਹ ਵੇਖੋ ਕਿੰਨੀਆਂ ਸੋਹਣੀਆਂ ਮਿਰਚਾਂ ਲੱਗੀਆਂ ਜੇ, ਨਿੱਕੀਆਂ ਨਿੱਕੀਆਂ।
ਉਹਦਾ ਗਲਤੀ ਹੋ ਗਈ ਆ, ਕਈ ਲਿਆਂਦੀ ਹੁੰਦੀ ਨਾ, ਥੋੜਾ ਥੋੜਾ ਗੋੜ ਹੀ ਜਾਂਦੇ ਇਹਨਾਂ ਨੂੰ, ਕਿ ਜਾਂ ਇੱਕ ਪਾਣੀ ਲਾ ਲਈਏ, ਥੋੜੀ ਪੋਲੀ ਹੋ ਜੂ ਫੇਰ ਗੋਡੀਏ।
ਤੇ ਆਹੋ ਪਾਣੀ ਲਾ ਲਓ।
ਉਹਦਾ ਤਾਂ ਇੰਨਾ ਕੱਖ ਹੈ ਨਹੀਂ।
ਮੇਰੇ ਲੱਡੂ ਪੁੱਤ ਆਏ ਸੀ ਸੋਹਣੇ ਜੇ, ਕਮਾਈਆਂ ਕਰਨ ਆਏ ਸੀ।
ਮੰਮਾ ਦੀਦੀ ਵੀ ਨਹੀਂ ਆ।
ਚੀਜ਼ੀ ਲੈਣੀ ਆ ਮਿਹਰ, ਵੀਰੇ ਨੂੰ ਵੀ ਚੀਜ਼ੀ ਦਓ ਪੁੱਤ।
ਨਹੀਂ, ਮੈਂ ਖਾ ਲੈਣੀ ਆ।
ਤੁਸੀਂ ਵੀ ਖਾ ਲਓ, ਵੀਰ ਨੂੰ ਵੀ ਦਓ। ਸਬਜ਼ੀਆਂ ਮੈਂ ਆਨੀ ਆ ਲੈ ਹੀ ਜਾਈਏ ਤੋੜ ਕੇ ਥੋੜੀਆਂ ਬਹੁਤੀਆਂ, ਡੰਗ ਹੋ ਜਾਊਗਾ ਰਾਤ ਦਾ।
ਵੇਖ ਲਓ ਜੇ ਚ- ਚੱਪਣ ਕੱਦੂ ਕੋਈ, ਮੈਨੂੰ ਤਾਂ ਨਹੀਂ ਲੱਗਦਾ ਜੇ ਕੋਈ ਹੋਇਆ ਵਾ ਸਬਜ਼ੀ ਬਣਾਉਣ ਜੋਗਾ। ਉਧਰੋਂ ਬਤਾਊਂ ਤੋੜ ਲਿਓ।
ਚੱਲ ਠੀਕ ਆ ਫਿਰ, ਕੋਈ ਨੀ ਬਤਾਊਂ ਵੇਖ ਲੈਨੇ ਆ। ਨਾਲੇ ਮੈਂ ਤੈਨੂੰ ਪੁੱਛਣਾ ਸੀ ਵੀ ਕੱਲ ਕੀ ਗੱਲ ਹੋਈ ਆ? ਕਰਨ ਕਹਿਣ ਡਿਆ ਮੈਨੂੰ ਚਾਚਾ ਜੀ ਨੇ ਕੁੱਟਿਆ ਬੜਾ।
ਬਹੁਤ ਕੇ ਕਿਤੇ
ਕਿਹੜੀ ਗੱਲੋਂ?
ਗੱਲੋਂ ਕਿਹੜੀਆਂ, ਬਸ ਤੁਹਾਨੂੰ ਪਤਾ ਹੀ ਆ ਜਿੱਦਾਂ ਜਿੱਦਬਾਜ਼ੀਆਂ ਕਰਦਾ ਵਾ। ਖਾਣ ਡਿਆ ਸੀ ਉਹ ਭੁਜੀਆ ਜਿਹਾ ਤੇ ਦੋ ਕੋਲਡ ਡਰਿੰਕ ਦੀਆਂ ਬੋਤਲਾਂ ਚਾੜ ਗਿਆ। ਪ੍ਰੀਤ ਉਹਨੂੰ ਗੁੱਸੇ ਹੋਣ ਡਈ ਸੀ ਤੇ ਗਾੜੀਆਂ ਉਹਨੂੰ ਡਿਆ ਸੀ ਚੜਾਉਣ, ਤੇ ਬਾਅਦ 'ਚ ਜਦੋਂ ਮੈਂ ਆਇਆ ਵਾਂ ਤੇ ਮੇਰੇ ਵੀ ਆਖੇ ਨਹੀਂ ਲੱਗਿਆ।
ਅੱਛਾ।
ਇਸੇ ਗੱਲ ਤੇ ਫਿਰ ਮੈਨੂੰ ਵੀ ਗੁੱਸਾ ਆ ਗਿਆ। ਘਰੋਂ ਕਹਿੰਦਾ ਮੈਂ ਭੱਜ ਜਾਣਾ ਵਾ, ਦੱਸ।
ਅੱਛਾ, ਕਹਿਣ ਡਿਆ ਏਦਾਂ ਦੀਆਂ ਗੱਲਾਂ ਕੀਤੀਆਂ ਇਹਨੇ?
ਆਹੋ।
ਚੱਲ ਓਦਾਂ ਤੇ ਪੂਰਾ ਤੁਹਾਨੂੰ ਹੱਕ ਆ ਕਿ ਗਲਤੀ ਤੋਂ ਉਹਨੂੰ ਗੁੱਸੇ ਹੋਵੋ, ਉਹਨੂੰ ਝਿੜਕੋ, ਕਹਿਣਾ ਪੈਂਦਾ ਆ ਬੱਚੇ ਨੂੰ ਸਾਰਾ ਕੁਝ, ਪਰ ਮੈਂ ਨਹੀਂ ਆ ਵੀ ਇੰਨੀ ਕੁ ਗੱਲ ਦਾ ਹੁਣ ਧਿਆਨ ਰੱਖੋ ਕਿ ਹੁਣ ਨਾ ਉਹ ਥੋੜਾ ਜਿਹਾ ਸਿਆਣਾ ਹੋਣ ਡਿਆ ਵਾ। ਜਿੱਦਾਂ ਜਿੱਦਾਂ ਉਮਰ ਹੋਈ ਜਾਂਦੀ ਆ ਫਿਰ ਬੱਚਾ ਨਾ ਬੇਇੱਜ਼ਤੀ ਜਿਹੀ ਮਹਿਸੂਸ ਕਰਦਾ ਵਾ। ਇਸ ਕਰਕੇ ਨਾ ਹੁਣ ਉਹਨੂੰ ਤੁਸੀਂ ਮਾਰਿਆ ਨਾ ਕਰੋ, ਪਿਆਰ ਨਾਲ ਸਮਝਾ ਲਿਆ ਕਰੋ।
ਪਿਆਰ ਨਾਲ ਹੀ ਸਮਝਾਈਦਾ ਆ, ਗਾੜੀਆਂ ਖਿਜਾ ਹੀ ਬੰਦੇ ਨੂੰ ਇੰਨਾ ਦਿੰਦਾ ਵਾ ਤੇ ਕਰੀਏ ਕੀ, ਦਿਮਾਗ ਹੀ ਖਰਾਬ ਕਰ ਦਿੰਦਾ ਅਗਲੇ ਬੰਦੇ ਦਾ।
ਆਪਾਂ ਤੇ ਆਪਣਾ ਫਰਜ਼ ਸਮਝ ਕੇ ਉਹਨੂੰ ਗੁੱਸੇ ਹੋਈਦਾ ਵਾ ਕਿ ਨਿਆਣਾ ਨਾ ਹੀ ਵਿਗੜੇ।
ਇਹੋ ਗੱਲ ਤੇ ਮੈਂ ਤੁਹਾਨੂੰ ਕਹਿਣਾ ਚਾਹੁੰਦੀ ਆ ਕਿ ਉਹਨੂੰ ਪਿਆਰ ਨਾਲ ਸਮਝਾ ਲਿਆ ਕਰੋ। ਕੁੱਟਣ ਨਾਲ ਨਾ ਨਿਆਣਾ ਕਟੀਚਲ ਹੋ ਜਾਂਦਾ ਵਾ ਤੇ ਹੋਰ ਵਿਗੜਦਾ ਆ, ਕਿਉਂਕਿ ਹੁਣ ਜਿੱਦਾਂ ਜਿੱਦਾਂ ਉਹ ਵੱਡਾ ਹੋਣ ਡਿਆ ਨਾ, ਉਹਦੇ ਦਿਮਾਗ ਤੇ ਇਹ ਚੀਜ਼ ਹਾਵੀ ਹੋ ਜਾਣੀ ਆ ਕਿ ਦੋ ਖਾਧੀਆਂ ਵਿਸਰ ਗਈਆਂ, ਬਸ ਮੈਨੂੰ ਕਾਹਦੀ ਪਰਵਾਹ ਆ। ਤੇ ਚਲੋ ਜੇ ਪਿਆਰ ਨਾਲ ਸਮਝਾਵਾਂਗੇ ਨਾ, ਤੇ ਜਿਹੜਾ ਬੱਚਾ ਕੁੱਟਣ ਨਾਲ ਨਹੀਂ ਨਾ ਆਖੇ ਲੱਗਦਾ, ਉਹ ਪਿਆਰ ਨਾਲ ਆਖੇ ਲੱਗ ਜਾਂਦਾ ਹੁੰਦਾ ਆ। ਇੰਨਾ ਕੁ ਅਸੀਂ ਆਪਣੇ 'ਚ ਫਰਕ ਪਾਈਏ।
ਤੇ ਤੁਹਾਨੂੰ ਕੀ ਲੱਗਦਾ ਆ ਕਿ ਅਸੀਂ ਉਹਨੂੰ ਸਿੱਧੀਆਂ ਮਾਰਨ ਡੈ ਪਏ ਸੀ? ਪਹਿਲਾਂ ਉਹਨੂੰ ਪਿਆਰ ਨਾਲ ਹੀ ਸਮਝਾਇਆ, ਜਦੋਂ ਉਹ ਆਖੇ ਨਹੀਂ ਨਾ ਲੱਗਾ ਫੇਰ ਵੀ ਕਿਹਨੂੰ ਗੁੱਸਾ ਆਇਆ ਤੇ ਇਹਨਾਂ ਨੇ ਦੋ ਛੱਡ ਦਿੱਤੀਆਂ। ਦੋ ਵੀ ਕਿੱਥੇ ਛੱਡੀਆਂ, ਬਸ ਉਹਨੂੰ ਜ਼ਿਆਦਾ ਗੁੱਸੇ ਹੋਏ ਆ ਤੇ ਉਹ ਜ਼ਿਆਦਾ ਰੋਣ ਡੈ ਪਿਆ। ਇਹੋ ਜਿਹੀ ਤੇ ਕੋਈ ਗੱਲ ਨਹੀਂ। ਬਾਕੀ ਕੋਈ ਗੱਲ ਨਹੀਂ, ਜੇ ਤੁਹਾਨੂੰ ਗੁੱਸਾ ਲੱਗਾ ਨਾ ਤੇ ਮੈਂ ਤੁਹਾਨੂੰ ਤਾਂ ਕਹਿ ਦਿੰਦੀ ਆ, ਅੱਗੇ ਤੋਂ ਉਹਨੂੰ ਹੱਥ ਨਹੀਂ ਲਾਉਣਾ। ਅਗਲਾ ਆਪਣੀ ਮਰਜ਼ੀ ਕਰੇ ਨਾ ਕਰੇ, ਆਖੇ ਲੱਗੇ ਨਾ ਲੱਗੇ, ਤੁਸੀਂ ਉਹਨੂੰ ਕੁਛ ਨਹੀਂ ਕਹਿਣਾ। ਜੇ ਤੁਸੀਂ ਉਹਨੂੰ ਕੁਛ ਕਿਹਾ ਨਾ ਤੇ ਫੇਰ ਵੇਖ ਲਿਓ। ਅਸੀਂ ਤੇ ਇਹ ਕਹੀਦਾ ਵਾ ਕਿ ਚੱਲ ਆਹ ਸਾਡਾ ਆਪਣਾ ਨਿਆਣਾ ਵਾ ਤੇ ਉਹਨੂੰ ਕਹਿਣਾ ਦਾ ਫਰਜ਼ ਬਣਦਾ ਸਾਡਾ।
ਤੇ ਮੈਂ ਤੁਹਾਨੂੰ ਕਿਹੜੇ ਵੇਲੇ ਕਹਿਣ ਡਈ ਆ ਕਿ ਉਹ ਤੁਹਾਡਾ ਨਿਆਣਾ ਨਹੀਂ ਆ? ਨਿਆਣੇ ਤਿੰਨੇ ਇੱਕੋ ਜਿਹੇ ਹੀ ਆ, ਕਦੀ ਵਿੱਚ ਆਪਾਂ ਫਰਕ ਕੀਤਾ ਆ ਨਿਆਣਿਆਂ ਦੇ? ਨਾਲੇ ਤੂੰ ਨਾ ਥੋੜਾ ਗਲਤ ਸਮਝਣ ਡਈ ਆ। ਜਿਹੜੀ ਮੈਂ ਗੱਲ ਸਮਝਾਉਣ ਡਈ ਆ ਉਹਦੇ ਵੱਲ ਨਹੀਂ ਤੂੰ ਜਾਣ ਡਈ, ਪੁੱਠੇ ਪਾਸੇ ਗੱਲ ਨੂੰ ਲੈ ਕੇ ਜਾਣ ਡਈ ਆ।
ਪੁੱਠੇ ਪਾਸੇ ਨੂੰ ਮੈਂ ਜਾਣ ਡਈ ਆ? ਪੁੱਠੇ ਪਾਸੇ ਨੂੰ ਤੇ ਤੁਸੀਂ ਗਏ ਜੇ। ਮੁੰਡੇ ਨੇ ਤੇ ਨਿਆਣਪੁਣੇ ਦੇ ਵਿੱਚ ਜਿਹੜੀ ਤੁਹਾਨੂੰ ਸ਼ਿਕਾਇਤ ਲਾਈ ਆ, ਉਸ ਗੱਲ ਦਾ ਤੇ ਸਾਨੂੰ ਗੁੱਸਾ ਹੀ ਨਹੀਂ। ਗੁੱਸਾ ਤੇ ਮੈਨੂੰ ਇਸ ਗੱਲ ਦਾ ਆਇਆ ਕਿ ਜਿਹੜਾ ਤੁਸੀਂ ਝੱਟ ਲਾਂਭਾ ਦੇਤਾ ਸਾਨੂੰ।
ਸਾਨੂੰ ਲਾਂਭਾ ਦੇਣ ਦਾ ਕੀ ਮਤਲਬ ਹੋਇਆ? ਵਿੱਕੀ ਨੂੰ ਤੇ ਕੋਈ ਗੱਲ ਗੁੱਸਾ ਨਹੀਂ ਆਇਆ ਕਿਸੇ ਗੱਲ ਦਾ, ਤੇ ਤੂੰ ਝੱਟ ਐਵੇਂ ਗੱਲਾਂ ਗਲਤ ਪਾਸੇ ਲਈ ਜਾਣ ਡਈ ਆ। ਜਿਹੜੀ ਗੱਲ ਮੈਂ ਕਹਿਣ ਡਈ ਆ ਤੈਨੂੰ ਸਮਝ ਆ ਗਈ ਆ ਨਾ?
ਉਹ ਆ ਗਈ ਆ ਮੈਨੂੰ ਸਮਝ, ਨਾ ਇੱਥੇ ਲੜੀ ਜਾਓ, ਕੋਈ ਫਾਇਦਾ ਹੈਗਾ?
ਗੱਲ ਲੜਨ ਦੀ ਤੇ ਹੈ ਹੀ ਨਹੀਂ ਆ, ਗੁੱਸਾ ਨਹੀਂ ਹੁੰਦਾ ਹੈਗਾ। ਪੂਰੇ ਹੱਕ ਦੇ ਨਾਲ ਨਿਆਣੇ ਨੂੰ ਗੁੱਸੇ ਹੋਈਦਾ ਵਾ ਕਿ ਸਾਡਾ ਆਪਣਾ ਨਿਆਣਾ ਵਾ, ਕਿਤੇ ਵਿਗੜ ਨਾ ਜਾਵੇ। ਪਰ ਜਦੋਂ ਇਦਾਂ ਦੀਆਂ ਗੱਲਾਂ ਕਰਦੇ ਆ ਨਾ, ਫਿਰ ਗੁੱਸਾ ਆਉਂਦਾ ਵੀ ਆ। ਠੀਕ ਆ, ਅੱਜ ਤੋਂ ਬਾਅਦ ਮੁੰਡੇ ਨੂੰ ਕੁਛ ਨਹੀਂ ਕਹਿੰਦੇ ਆਪਾਂ ਦੋਵੇਂ ਜੀ, ਜੋ ਮਰਜ਼ੀ ਕਰੇ ਆਪਣੀਆਂ ਮਰਜ਼ੀਆਂ ਕਰੇ।
ਪ੍ਰੀਤ, ਪੁੱਠੇ ਪਾਸੇ ਨਾ ਗੱਲ ਲੈ ਕੇ ਜਾ, ਸਾਰੇ ਸੁਣਦੇ ਹੋਣਗੇ ਇੱਥੇ ਪੈਲੀ ਦੇ ਵਿੱਚ, ਐਵੇਂ ਰੌਲਾ ਪਾਉਣ ਡੈ ਪਈ ਆ। ਮੈਂ ਨਾਰਮਲ ਗੱਲ ਕੀਤੀ ਆ ਤੇ ਇਹ ਗੱਲ ਨੂੰ ਨਾ ਵਧਾਉਣ ਦੀ ਲੋੜ ਨਹੀਂ ਹੈਗੀ, ਐਵੇਂ ਹਵਾ ਨਾ ਦੇ।
ਮੈਂ ਤੇ ਕ ਮੈਂ ਤੇ ਕਦੇ ਸਾਹਿਬ ਗੁਰਮੇਹਰ ਤੇ ਕਰਨ ਦੇ ਵਿੱਚ ਇਹ ਅੱਜ ਤੱਕ ਕਦੀ ਫਰਕ ਨਹੀਂ ਪਾਇਆ ਹੈਗਾ ਕਿ ਇਹ ਆ ਨਿਆਣੇ ਦੂਜੇ ਤੇ ਆ ਆਪਣਾ ਨਿਆਣਾ।
ਤੇ ਮੈਂ ਕਿਹੜਾ ਪਾਉਣੀ ਆ ਫਰਕ ਜੇ ਤੂੰ ਨਹੀਂ ਪਾਉਣੀ ਤੇ? ਨਾਲੇ ਵਿੱਕੀ ਦੇ ਉੱਤੇ ਇਕੱਲਾ ਤੇਰਾ ਹੀ ਹੱਕ ਨਹੀਂ ਹੈਗਾ, ਸਾਡਾ ਵੀ ਉਹ ਫੈਮਿਲੀ ਮੈਂਬਰ ਆ, ਅਸੀਂ ਵੀ ਉਹਨੂੰ ਗੱਲ ਕਹਿ ਸਕਦੇ ਆ ਜਿਹੜੀ ਮਰਜ਼ੀ। ਤੂੰ ਤੇ ਐਂ ਕਹਿਣੀ ਆ ਜਿੱਦਾਂ ਵਿੱਕੀ ਤੇਰਾ ਕੱਲੀ ਦਾ ਹੀ ਆ ਤੇ ਬਸ ਤੂੰ ਹੀ।
ਚੱਲ ਭਾਬੀ ਚੁੱਪ ਕਰੋ, ਕੋਈ ਗੱਲ ਨਹੀਂ, ਮੈਂ ਇਹਨੂੰ ਸਮਝਾ ਦਿੰਦਾ ਵਾ, ਨਾ ਇੱਥੇ ਬਹਿਸਬਾਜ਼ੀ ਕਰੋ, ਕੋਈ ਗੱਲ ਨਹੀਂ। ਨਿਆਣਿਆਂ ਨੂੰ ਕੁੱਟੀ ਦਾ ਵੀ ਆ, ਮਾਰੀ ਦਾ ਵੀ ਆ, ਗੁੱਸੇ ਦੇ ਵਿੱਚ ਕਈ ਕੁ ਹੋ ਜਾਂਦਾ ਵਾ।
ਨਹੀਂ ਗਾ।
ਤੁਸੀਂ ਤੇ ਨਿੱਕੀ ਜਿਹੀ ਗੱਲ ਦਾ ਪਤਾ ਨਹੀਂ ਕੀ ਡੇ ਕਰਨ।
ਮੈਂ ਤੇ ਤੁਹਾਨੂੰ ਨਾਰਮਲੀ ਕਹਿਣ ਡਈ ਆ ਕਿ ਚੱਲ ਕੋਈ ਨਹੀਂ ਪਿਆਰ ਨਾਲ।
ਓਏ ਆਹੋ, ਮੈਂ ਤੇ ਗੁੱਸਾ ਗਿਲਾ ਕਿਸੇ ਗੱਲ ਦਾ ਕੀਤਾ ਹੀ ਨਹੀਂ, ਤੁਸੀਂ ਪਿਆਰ ਨਾਲ ਕਹਿਤਾ ਮੈਨੂੰ, ਠੀਕ ਵਾ।
ਅੱਗੇ ਇੰਨੀ ਵਾਰੀ
ਜੇ ਉਹ ਵੀ ਜੇ ਪਹਿਲੀ ਵਾਰੀ ਚ ਆਖੇ ਲੱਗ ਜਾਂਦਾ ਤੇ ਨਾ ਇੱਥੇ ਤੱਕ ਗੱਲ ਜਾਂਦੀ। ਕੀ ਪਤਾ ਉਹਨੇ ਤੁਹਾਨੂੰ ਕੀ ਝੂਠ ਸੱਚ ਬੋਲ ਦਿੱਤਾ ਵਾ।
ਹਾਏ ਰੱਬਾ, ਗੱਲ ਕੋਈ ਵੀ ਨਹੀਂ ਹੋਈ, ਐਵੇਂ ਤੂੰ ਦਿਮਾਗ ਆਪਣਾ ਖਰਾਬ ਕਰੀ ਜਾਣ ਡਈ ਆ।
ਉਹ ਚੱਲ।
ਐਡੀ ਛੇਤੀ ਨਹੀਂ ਗੱਲ ਨੂੰ ਦਿਮਾਗ ਤੇ ਹਾਵੀ ਕਰ ਲਈਦਾ ਹੋਈਦਾ, ਗੱਲ ਸਮਝੀ ਦੀ ਹੋਈਦੀ ਅਗਲੇ ਦੀ।
ਮੈਂ ਤੇ ਸਮਝਦੀ ਆ।
ਉਹ ਚਲੋ ਯਾਰ।
ਅੱਗੇ ਤੁਸੀਂ ਕਦੀ ਭਲਾ ਉਹਨੂੰ ਕੁਛ ਕਿਹਾ ਨਹੀਂ ਆ ਜਿਹੜਾ ਮੈਂ ਐਰਕੀ ਹਾਂ
ਕਹੀਦਾ ਵਾ, ਗਾਂਹ ਵੀ ਕਹਿਣਾ ਵਾ, ਬਸ ਐਵੇਂ ਜਾਣ ਕੇ ਇਦਾਂ ਦੀਆਂ ਗੱਲਾਂ ਨਾ ਕਰਿਆ ਕਰੋ।
ਸਾਰੇ ਜੀਆਂ ਨੂੰ ਸਮਝਣਾ ਚਾਹੀਦਾ ਆ ਨਾ।
ਚੁੱਪ ਕਰੋ, ਚਲੋ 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 ਚੱਲੀਏ ਘਰ, ਹਨੇਰਾ ਹੋਣ ਡਿਆ, ਮੱਛਰ ਲੜ ਡਿਆ ਨਿਆਣਿਆਂ ਨੂੰ ਵੀ।
ਸਮਝਣ ਡਏ ਆ ਯਾਰ। ਯਾਰ ਜਿਹੜੀ ਵੀ ਗੱਲ ਹੁੰਦੀ ਆ ਨਾ, ਫੈਮਿਲੀ ਦੇ ਵਿੱਚ ਬਹਿ ਕੇ ਕਰ ਲੈਣੀ ਚਾਹੀਦੀ ਆ, ਗੱਲ ਨੂੰ ਸਮਝਣਾ ਚਾਹੀਦਾ ਆ।
ਚਲੋ ਭਾਬੀ ਤੁਸੀਂ ਚੱਲ ਚੱਲ ਚੱਲੀਏ ਨਾ, ਐਵੇਂ ਇਦਾਂ ਦੀਆਂ ਗੱਲਾਂ ਕਰਕੇ ਤਮਾਸ਼ਾ ਬਣਾਇਆ ਕਰੋ।